ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਦਿਦਾਰੇ ਤੁਸੀਂ ਕਰ ਰਹੇ ਹੋ, ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਮਾਲਕ ਪਾਤਸ਼ਾਹ ਜੀ, ਮਹਾਨ ਗੁਰਸਿੱਖ ਬਾਬਾ ਬੁੱਢਾ ਜੀ, ਭਾਈ ਸਾਲੋ ਜੀ, ਭਾਈ ਬਿਧੀ ਚੰਦ ਜੀ, ਪੈੜਾ ਜੀ, ਮੋਖਾ ਜੀ ਵਰਗੇ ਗੁਰਸਿੱਖਾਂ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਤੇ ਆਏ ਅਤੇ ਇਸ ਨਗਰੀ ਨੂੰ ਭਾਗ ਲਾਏ। ਭਾਵ ਕਿ ਇਹ ਉਹ ਨਗਰ ਹੈ ਧੰਨ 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 ਮਾਤਾ ਗੰਗਾ ਜੀ ਦਾ ਪੇਕਾ ਘਰ। ਇਸ ਨਗਰ ਦਾ ਨਾਮ ਹੈ ਮਾਓ ਸਾਹਿਬ ਅਤੇ ਇਲਾਕਾ ਪੈਂਦਾ ਹੈ ਫਿਲੌਰ ਲੁਧਿਆਣਾ ਦਾ। ਆਹ ਜੋ ਤੁਸੀਂ ਦਰਬਾਰ ਦੇਖ ਰਹੇ ਆ, ਇਹ ਹੁਣ ਨਵਾਂ ਬਣਿਆ ਦਰਬਾਰ ਹੈ ਅਤੇ ਆਹ ਪੁਰਾਣਾ ਦਰਬਾਰ ਹੈ। ਇਸ ਟਾਈਮ ਸਤਿਗੁਰੂ ਜੀ ਦਾ ਪ੍ਰਕਾਸ਼ ਇਸ ਦਰਬਾਰ ਦੇ ਵਿੱਚ ਹੈ ਅਤੇ ਨਾਲ ਹੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਤੇ ਮਾਤਾ ਗੰਗਾ ਜੀ ਦੀ ਯਾਦ ਵਿੱਚ ਇੱਕ ਖੂਹ ਵੀ ਮੌਜੂਦ ਹੈ। ਇਸ ਜਗ੍ਹਾ ਤੇ ਉਹ ਕੌਤਕ ਵਰਤਿਆ ਸੀ ਕਿ ਕਿਉਂਕਿ ਪਹਿਲਾਂ ਉਦੋਂ ਮਰਜ਼ਾਦਾ ਸੀ ਕਿ ਮੁੰਡਾ ਜਿਹੜਾ ਘੋੜੀ ਤੇ ਚੜ੍ਹ ਕੇ ਇੱਕ ਨੇਜੇ ਬਰਛੇ ਦੇ ਨਾਲ ਕਿੱਲਾ ਪੱਟੇ, ਤੇ ਇਨ ਇਸ ਪਿੰਡ ਦੇ ਲੋਕਾਂ ਨੇ ਇੱਕ ਦਰਖਤ ਨੂੰ ਕਿੱਲਾ ਬਣਾ ਕਰਕੇ ਮਹਾਰਾਜ ਜੀ ਨੂੰ ਪੱਟਣ ਵਾਸਤੇ ਕਿਹਾ। ਸਤਿਗੁਰੂ ਜੀ ਬਹੁਤ ਤੇਜ਼ ਰਫ਼ਤਾਰ ਘੋੜੇ ਤੇ ਆਏ, ਜਦੋਂ ਬਰਛਾ ਮਾਰਿਆ ਤੇ ਉਹ ਕਿੱਲਾ ਪੱਟ ਦਿੱਤਾ, ਪਰ ਨਾਲ ਹੀ ਬਚਨ ਕੀਤਾ ਕਿ ਭਾਗਾਂ ਵਾਲਿਓ, ਕਿੱਲੇ ਪਟਾਈ ਦੇ ਨਹੀਂ, ਕਿੱਲੇ ਗੁਡਾਈ ਦੇ ਨੇ। ਸੋ ਇਹ ਪਹਿਲੀ ਵਾਰ ਨਵੇਂ ਦਰਬਾਰ ਹਾਲ ਦੇ ਵਿੱਚ ਇਸ ਵਾਰ ਮਹਾਰਾਜ ਜੀ ਦਾ ਅਤੇ ਮਾਤਾ ਗੰਗਾ ਜੀ ਦਾ ਵਿਆਹ ਪੁਰਬ ਜਿਹੜਾ ਹੈ ਉਹ ਮਨਾਇਆ ਜਾਣਾ ਹੈ ਛੇ, ਸੱਤ ਅਤੇ ਅੱਠ ਜੁਲਾਈ ਨੂੰ। ਸੋ ਆਪ ਜੀ ਦਰਸ਼ਨ ਦਿਦਾਰੇ ਕਰੋ, ਪਿੰਡ ਮਾਓ ਸਾਹਿਬ, ਤਲਵਣ ਫਿਲੌਰ ਦੇ ਲਾਗੇ। ਆ ਜੋ ਤੁਸੀਂ ਦੇਖ ਰਹੇ ਆ ਪੁਰਾਣਾ ਦਰਬਾਰ ਹਾਲ ਹੈ। ਤੁਹਾਡਾ ਵੀਰ ਸੁਖਪਾਲ ਸਿੰਘ ਮਾਲਵਾ। ਵਾਹਿਗੁਰੂ।